ਪੈਟਰੋਲ ਪੰਪ ਦੇ ਨਾਲ ਸ਼ੋਰੂਮ ਆਪਣਾ, ਇੱਥੇ ਰਹਿ ਜਦੋਂ ਮਰਜ਼ੀ ਆਓ।
ਠੀਕ ਆ ਬਾਈ ਜੀ।
460 ਸਟੈਂਡਰਡ ਹੈ, ਤਿੰਨ ਮਾਡਲ।
ਠੀਕ ਆ ਜੀ। ਰੰਗ ਪੇਂਟ ਦਾ ਜੀ?
ਰੀਜਨਲ ਸਾਰਾ, ਆਲ ਰੀਜਨਲ ਹੈ, ਨਾਟ ਨਾਟ ਰੀਜਨਲ।
ਠੀਕ ਹੈ। ਨੰਬਰ ਜੀ ਇਹਦਾ?
ਨੰਬਰ ਇਹਦਾ ਪੰਜਾਬ ਹੈ, ਪਾਵਰ ਸਟੀਅਰਿੰਗ ਹੈ, ਨਵਾਂ ਕਢਾਇਆ ਹੋਇਆ ਸੁਨਾਮ ਦਾ।
ਡਿਮਾਂਡ ਕਿੰਨੀ ਹੈ ਜੀ? 365?
ਇਹਦੀ 365 ਆ, ਆਪਾਂ ਇਹ 335 ਦੇ ਦਾਂਗੇ ਬਸ। ਕਹਿੰਦਾ ਸੋਨਾਲੀਕਾ ਆ ਗਿਆ ਇੱਧਰ, ਪੂਰਾ ਚੰਗਾ, ਸਾਰਾ ਓਰੀਜਨਲ ਹੈ, ਟਰੈਕਟਰ ਘੈਂਟ ਹੈ, 1,35,000 ਦਾ।
1,35,000 ਦਾ ਮਿਲ ਜੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਬਾਈ ਨਿਰਮਲ ਕੋਲੇ ਪਹੁੰਚੇ ਸ਼ੋਰੂਮ 'ਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਜੀ। ਕਿੰਨੇ ਕੁ ਟਰੈਕਟਰ ਹੈ ਜੀ?
ਆਪਣੇ ਕੋਲ ਹੋਣਗੇ 20 25 ਟਰੈਕਟਰ।
ਠੀਕ ਆ ਬਾਈ ਜੀ। ਤੇ ਟਰੈਕਟਰ ਦਿਖਾਉਣੇ ਆ ਬਾਈ ਦੇ ਤੇ ਫਿਰ ਲੋਕੇਸ਼ਨ ਦੱਸਾਂਗੇ। ਕਿ ਪਹਿਲਾਂ ਲੋਕੇਸ਼ਨ ਦੱਸ ਦਈਏ? ਚੱਲ ਲੋਕੇਸ਼ਨ
ਦੱਸ ਲੋਕੇਸ਼ਨ ਆ ਤੇ ਪੈਟਰੋਲ ਪੰਪ ਦੇ ਨਾਲ ਆ, ਰੋੜੀ ਰੋਡ ਤੇ।
ਠੀਕ ਆ ਜੀ।
ਆ ਨੇੜੇ ਪੈਟਰੋਲ ਪੰਪ, ਪੈਟਰੋਲ ਪੰਪ ਦੇ ਨਾਲ ਸ਼ੋਰੂਮ ਆਪਣਾ, ਇੱਥੇ ਰਹਿ ਜਦੋਂ ਮਰਜ਼ੀ ਆਓ।
ਠੀਕ ਆ ਬਾਈ ਜੀ।
460 ਸਟੈਂਡਰਡ ਹੈ, ਤਿੰਨ ਮਾਡਲ।
ਠੀਕ ਆ ਜੀ।
ਟਰੈਕਟਰ ਚੰਗਾ, ਗੌਰ ਨਾਲ ਦਿਖਾ ਦਿਓ, ਚਾਰ ਪਾਸੇ ਗੇੜਾ ਦਵਾ ਦਿਓ, ਕੋਈ ਬਾਈ, ਨਾੜ ਨਾੜ ਤੇ ਮਰਵਾ ਦੇ ਬਾਈ ਨੂੰ, ਕੋਈ ਚੱਕਰ ਨਹੀਂ, ਕਿਉਂ ਕਮੀ ਪੇਸ਼ੀ ਨਾ ਆਵੇ।
ਠੀਕ ਆ ਜੀ।
ਆ ਡੈਕ ਇਹਦਾ ਪਿਆ ਘਰੇ, ਡੈਕ ਦੇ ਦਾਂਗੇ ਆਪਾਂ।
ਠੀਕ ਆ ਬਾਈ ਜੀ। ਤੇ ਟਾਇਰਾਂ ਦੀ ਤੇ ਗੱਲਬਾਤ ਕਰੀਏ ਜੀ।
90 ਪੈਸੇ ਨੇ ਬਾਈ, ਨਾਲ ਦੇ ਚਾਰ ਹੀ ਨੇ।
16 ਦੇ ਟਾਇਰ ਆ।
ਹਾਂ।
16 ਦੇ ਟਾਇਰਾਂ 'ਚ। ਫਰੰਟ ਵਾਲੇ ਟਾਇਰ ਵੀ ਵੱਡੇ ਪਾਏ ਹੋਏ ਆ ਟਰੈਕਟਰ ਨੂੰ।
ਇਹੀ ਹੁੰਦੇ ਇਹਦੇ।
ਠੀਕ ਆ ਬਾਈ ਜੀ। 650 ਵਾਲੇ ਆ ਗਏ। ਮਾਡਲ ਕਿੰਨੇ ਆ ਜੀ?
650, ਇਹ ਤਿੰਨ ਮਾਡਲ।
ਠੀਕ ਆ ਜੀ। ਰੰਗ ਪੇਂਟ ਦਾ ਜੀ?
ਰੀਜਨਲ ਸਾਰਾ, ਆਲ ਰੀਜਨਲ ਹੈ, ਨਾਟ ਨਾਟ ਰੀਜਨਲ।
ਠੀਕ ਆ। ਨੰਬਰ ਜੀ ਇਹਦਾ?
ਨੰਬਰ ਇਹਦਾ ਪੰਜਾਬ ਹੈ, ਪਾਵਰ ਸਟੀਅਰਿੰਗ ਹੈ, ਨਵਾਂ ਕਢਾਇਆ ਹੋਇਆ ਸੁਨਾਮ ਦਾ।
ਠੀਕ ਆ ਜੀ। ਪੂਰਾ ਝੋਟਾ ਟਰੈਕਟਰ ਆ।
ਹਾਂ, ਮਗਾੜ ਬੂੜ ਵਿੱਚੋਂ ਵਿੱਚ ਸਾਰਾ ਥੱਲੋਂ ਦਿਖਾ ਦੇ ਟਰੈਕਟਰ ਗੌਰ ਨਾਲ, ਕੋਈ ਨਹੀਂ।
ਠੀਕ ਆ ਜੀ। ਇਹ ਆ
ਅਗਰ ਵੀਡੀਓ 'ਚ ਕਮੀ ਪੇਸ਼ੀ ਨਾ ਪਵੇ, ਜੇ ਤੂੰ ਪਾਈ ਹੈ, ਗੌਰ ਨਾਲ ਦਿਖਾ ਦੋ ਵਧੀਆ।
ਠੀਕ ਆ ਜੀ।
ਕਿਉਂ ਦੂਰੋਂ ਅਗਲਾ ਚੱਲ ਕੇ ਆਉਂਦਾ, ਫਿਰ ਖਰਚਾ ਗਲਤ ਹੋ ਜਾਂਦਾ।
ਠੀਕ ਆ ਜੀ।
ਇਹ ਵਿਸ਼ਵਾਸ ਘਾਟ ਹੋ ਜਾਂਦਾ, ਵਿਸ਼ਵਾਸ ਚੱਕਿਆ ਜਾਂਦਾ ਬੰਦੇ ਦਾ।
ਠੀਕ ਆ ਜੀ।
ਆਪਾਂ ਸਹੀ ਕਰੋ।
ਤੇ ਡਿਮਾਂਡ ਕਿੰਨੀ ਹੈ ਜੀ? 365?
ਇਹਦੀ 365 ਆ, ਆਪਾਂ ਇਹ 335 ਦੇ ਦਾਂਗੇ ਬਸ। ਕੰਮ ਆਪਣੇ ਸ਼ੌਂਕ ਜਿਹੇ ਦੇ ਨੇ, ਚੰਗੇ ਟਰੈਕਟਰ ਕਰਕੇ ਰੱਖ ਲੈਣੇ। ਸਟੈਂਡਰਡ ਆਪਣੇ ਕੋਲ ਦੋ ਨੇ, ਇੱਕ ਪਿਛਲੇ ਪਾਸੇ ਵੀ ਖੜਾ, ਉਹ ਵੀ ਦਿਖਾਇਓ।
ਠੀਕ। ਹਾਂਜੀ ਦੋਸਤੋ, ਏਸੀ ਆ ਗਿਆ ਜੀ 550 DI।
ਆ ਏਸੀ ਹੈ।
Model ਜੀ ਇਹ?
ਇਹ ਮਾਡਲ 16, 16 ਮੰਨੋ, 17 ਦੀ ਕਾਪੀ ਹੈ, 16 ਮਾਡਲ।
ਠੀਕ ਆ ਜੀ, 16 ਮਾਡਲ।
ਟਾਇਰ ਚਾਰੇ 80 ਪੈਸੇ, ਟਰੈਕਟਰ ਚੰਗਾ ਹੈ।
ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਤੇ ਮਾਡਲ ਆ ਗਿਆ ਜੀ ਇਹ ਤੇ ਡਿਮਾਂਡ ਕਿੰਨੀ ਹੈ ਬਾਈ ਜੀ?
16। 275 ਦਾ।
2,75,000 ਰੁਪਏ।
ਆ 40 ਵਾਲਾ ਸੋਨਾਲੀਕਾ ਆ ਗਿਆ ਇੱਧਰ, ਪੂਰਾ ਚੰਗਾ, ਸਾਰਾ ਓਰੀਜਨਲ ਹੈ, ਟਰੈਕਟਰ ਘੈਂਟ ਹੈ, 1,35,000 ਦਾ।
1,35,000 ਦਾ ਮਿਲ ਜੂਗਾ।
ਹਾਂ, ਆ ਸੋਨਾਲੀਕਾ 60 ਆ ਗਿਆ।
ਹਾਂਜੀ।
9 ਮਾਡਲ ਆ, ਪਾਵਰ ਸਟੀਅਰਿੰਗ ਹੈ, 3,20,000 ਦਾ।
ਠੀਕ ਆ ਜੀ।
ਟਾਇਰ ਨਵੇਂ।
ਟਾਇਰ ਨਵੇਂ।
ਏਸੀ 12 ਮਾਡਲ, ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਲੱਗਿਆ ਹੈ। ਪੰਜਾਬ ਨੰਬਰ ਹੈ, ਡੈਕ ਸ਼ੈਕ ਕੁਛ ਨਹੀਂ ਲਾਉਂਦੇ। ਇਹ 235 ਦਾ ਦੇਵਾਂਗੇ।
2,35,000 ਦਾ।
ਟਾਇਰ ਹੈਗੇ ਨੇ ਨਾਲ ਦੇ ਹੀ ਨੇ, 45 50 ਪੈਸੇ।
50 45 ਹੈਗੇ ਆ ਜੀ।
ਆ 60 ਵਾਲਾ ਸੋਨਾਲੀਕਾ, ਮਾਡਲ 7, ਪੰਜਾਬ ਹਰਿਆਣਾ ਨੰਬਰ ਹੈ।
ਹਾਂਜੀ।
ਇੰਜਨ ਗੇਅਰ ਦੀ ਗਾਰੰਟੀ ਹੈ।
ਹਾਂਜੀ।
ਇਹ ਰੇਟ ਦੇ ਦਾਂਗੇ 220 ਦਾ।
2,20,000 ਦਾ ਮਿਲ ਜੂ।
ਹਾਂ, ਬਾਕੀ ਰੇਟ ਆਪਣੇ ਕੋਲ ਹੋਰ ਵੀ ਬਥੇਰੇ ਖੜੇ ਨੇ।
ਹਾਂਜੀ।
ਏਸੀ ਊਸੀ ਹੋਰ ਖੜੇ ਨੇ, 550, 450, 14 ਮਾਡਲ ਖੜਾ ਹੈ।
ਹਾਂਜੀ।
ਤੇ 550 ਇੱਕ ਹੋਰ 17 16 ਮਾਡਲ ਖੜਾ, 15 16 ਮਾਡਲ।
ਹਾਂਜੀ, ਸਵਰਾਜ ਵੀ ਮਿਲ ਜੂਗਾ।
ਸਵਰਾਜ 855 9 ਮਾਡਲ ਖੜਾ ਘਰੇ।
ਠੀਕ ਆ ਜੀ।
ਤੇ 22 ਮਾਡਲ ਖੜਾ ਹੈਗਾ।
ਹਾਂਜੀ।
ਸਟਾਰਟਿੰਗ ਰੇਟ ਆਪਣੇ ਕੋਲ ਕਿੰਨੇ ਤੋਂ?
ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਰੇਟ?
25 ਕੁ ਟਰੈਕਟਰ ਹੈ ਆਪ। ਆਪਾਂ ਲੱਖ ਤੋਂ ਲੈ ਕੇ ਚਾਹੇ 7 ਲੱਖ ਵਾਲਾ ਲੈ ਲਓ, ਕੋਈ ਚੱਕਰ ਨਹੀਂ।
ਵੀ ਛੋਟੇ ਵੀ ਆ, ਵੱਡੇ ਵੀ ਆ, ਆਲ ਰਾਊਂਡਰ ਆ।
ਸਾਰੇ ਵੱਡੇ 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 ਟਰੈਕਟਰ ਸਾਰੇ ਆ।
ਠੀਕ ਆ ਬਾਈ ਜੀ।
ਤੇ ਬਾਕੀ ਜੇ ਕਿਸੇ ਵੀਰ ਨੇ ਲੋਨ ਕਰਾਉਣਾ ਹੈ, ਅਸਲ ਲੋਨ ਕਰਾਉਣ ਤੋਂ ਸੰਕੋਚ ਕਰੋ, ਲੋਨ ਕਰਾਉਣ ਤੋਂ ਪਹਿਲਾਂ ਮੇਰਾ ਨੰਬਰ ਦਿੱਤਾ ਹੈ ਉੱਤੇ, ਮੈਨੂੰ ਫੋਨ ਜ਼ਰੂਰ ਕਰ ਲਓ, ਰਾਏ ਦੇ ਦੂੰਗਾ।
ਹਾਂਜੀ। ਠੀਕ ਆ ਜੀ।
ਅੰਨੀ ਤੇ ਨਾ ਫਸਿਆ ਕਰੋ, ਲੋਕ ਤੁਹਾਨੂੰ ਬਗਰਾ ਭਰਲਾ ਕੇ ਖਵਾ ਕੇ ਬਿਸਕੁਟ ਕਿਹੜਾ ਲੋਨ ਕਰਾ ਦਿੰਦੇ ਨੇ, ਬਾਅਦ ਚ ਕਿਸ਼ਤਾਂ ਭਰਨੀਆਂ ਔਖੀਆਂ ਹੋ ਜਾਣਗੀਆਂ, ਆਉਣ ਵਾਲੇ ਸਮੇਂ ਤੁਹਾਨੂੰ ਦੁੱਖ ਮਿਲੂਗਾ।
ਠੀਕ ਆ ਬਾਈ ਜੀ।
ਥੋੜਾ ਖਾ ਲਓ, ਚੰਗਾ ਖਾ ਲਓ, ਘੱਟ ਖਾ ਲਓ, ਛੋਟਾ ਟਰੈਕਟਰ ਲੈ ਲਓ। ਅੱਗੇ ਬੁੜੇ ਬੋਤਲ ਨਾਲ ਮੁੰਦ ਰਹੇ ਨੇ ਬਾਣ।
ਹਾਂਜੀ ਹਾਂਜੀ।
ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਪੁਰਾਣੇ ਟਰੈਕਟਰ 8-8 ਲੱਖ ਰੁਪਏ ਲਾ ਕੇ ਫਸਣਾ ਹੈ।
ਹਾਂਜੀ।
ਹੈ ਇਹ ਝਾਂਸਿਆਂ ਤੋਂ ਬਚੋ।
ਇਹ ਟਰੈਕਟਰ ਵਿੱਚ ਕੱਟੋਗੇ?
ਹਾਂ, ਪੁਰਾਣਾ ਵਿੱਚ ਕੱਟ ਲਾਂਗੇ, ਛੋਟਾ ਕਿਹੜਾ ਕੋਈ ਵੀਰ ਨੇ ਵੱਡਾ ਲੈਣਾ ਲਿਜਾ ਸਕਦਾ।
ਠੀਕ ਆ ਜੀ, ਨੰਬਰ ਜੀ?
ਨੰਬਰ 9465 95027।
ਹਾਂਜੀ। ਠੀਕ ਆ ਜੀ।
78885 6337।
ਠੀਕ ਆ ਜੀ।
ਇਹ ਨੰਬਰ ਤੇ ਕਾਲ ਕਰ ਲਓ, ਜਦੋਂ ਮਰਜ਼ੀ ਆ ਜਾਓ, ਕੋਈ ਚੱਕਰ ਨਹੀਂ।
ਠੀਕ ਆ ਜੀ। ਹਾਂਜੀ ਦੋਸਤੋ।
ਆਪਾਂ ਗੱਪ ਜਿਹਾ ਮਾਰ ਕੇ ਟਰੈਕਟਰ ਨਹੀਂ ਦਿੰਦੇ ਯਾਰ।
ਠੀਕ ਆ ਜੀ।
ਸਾਹਮਣੇ ਲੈ ਜਾਓ, ਨਹੀਂ ਰਹਿਣ ਦਿਓ, ਹਾਂ।
ਹਾਂਜੀ।
ਜਿੰਨੀ ਗੱਲ ਕਹਤੀ ਉਨੀ ਕੁ ਨਿਕਲੂਗੀ।
ਠੀਕ ਆ ਜੀ, ਆਹ ਬਾਈ ਦਾ ਆ ਗਿਆ ਜੀ ਸ਼ੋਰੂਮ।
ਹਾਂ।
ਠੀਕ ਆ ਬਾਈ ਜੀ, ਆਪਾਂ ਅੰਦਰਲੇ ਟਰੈਕਟਰ
ਅੰਦਰਲੇ ਟਰੈਕਟਰ ਵੀ ਦਿਖਾਈ ਦਿੰਨੇ ਆ।
ਅੰਦਰ ਦਿਖਾ ਦਿਓ, 585 ਖੜਾ ਹੈ।
ਹਾਂਜੀ।
ਡਬਲ ਕਲੱਚ ਹੈ, ਪੰਜਾਬ ਨੰਬਰ ਹੈ।
ਹਾਂਜੀ ਹਾਂਜੀ।
ਸਮਾਨ ਆ ਕੁਛ ਨਹੀਂ ਲਾਹੁੰਦੇ। ਟਾਇਰ ਨਵੇਂ ਨੇ।
ਹਾਂਜੀ।
ਡੈਕ ਸ਼ੈਕ ਲੱਗਿਆ, PB 42 number ਹੈ, ਇਹ ਦੇ ਦਾਂਗੇ 220 ਦਾ।
ਠੀਕ ਹੈ ਜੀ।
735 99, 1,65,000 ਦਾ, ਬਾਹਰ ਪੰਪ, ਪੰਜ ਗੇਅਰ।
ਠੀਕ ਹੈ ਬਾਈ ਜੀ।
ਪ੍ਰੀਤ 6049 13 ਮਾਡਲ ਹੈ।
ਠੀਕ ਹੈ।
ਨਾਲ ਦੀ ਟਾਇਰ ਦੇ ਦੇ ਦਾਂਗੇ 245 ਦਾ, ਪੰਜਾਬ ਨੰਬਰ ਹੈ।
ਠੀਕ ਹੈ, ਤੇ ਡਿਮਾਂਡ ਕੀ ਹੈ ਜੀ?
ਦਵਾ 270।
ਠੀਕ ਹੈ ਜੀ, ਤੇ ਅਗਲਾ ਬਾਈ ਜੀ?
ਇਹ ਅਰਜਨ ਪਰ 21 ਮਾਡਲ ਹੈ, 555 ਸੈਂਟਰ ਗੇਅਰ ਹੈ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਲੱਗਿਆ, ਟਾਇਰ ਨਵੇਂ ਨੇ, ਘੈਂਟ ਟਰੈਕਟਰ ਹੈ ਪੂਰਾ।
ਠੀਕ ਹੈ ਜੀ।
ਮਾਨਸਾ ਨੰਬਰ ਹੈ, 575 ਦੇ ਦਾਂਗੇ।
ਤੇ ਲੋਨ ਬਾਈ ਜੀ?
ਇੰਨੇ ਹੋ ਜੂ ਤੇ ਵੀ ਜੇ ਕਰਾਉਣਾ ਹੋਵੇ।
ਠੀਕ ਹੈ ਬਾਈ ਜੀ।
ਉਹੀ ਗੱਲ ਹੋ ਗਈ ਨਾ ਦੁਬਾਰੇ, ਮੈਂ ਲੋਨ ਤੋਂ ਬਚੋ ਬਚੋ ਕਹਿੰਦਾ, ਕਰਾਉਣਾ ਕਰਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਠੀਕ ਹੈ ਜੀ, ਤੇ ਅੱਗੇ ਹੈਗਾ ਸਟੈਂਡਰਡ ਬਾਈ ਜੀ।
ਇਹ 60 ਵਾਲਾ ਸਟੈਂਡਰਡ ਹੈ, ਇਹ 335 ਦਾ ਦੇ ਦਾਂਗੇ। ਟਾਇਰ ਨਵੇਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਟਰੈਕਟਰ ਹੈ, ਸਟੈਂਡਰਡ ਦੋ ਨੇ ਆਪਣੇ ਕੋਲ ਇੱਕੋ ਜਿਹੇ।
ਠੀਕ ਹੈ ਜੀ, ਤੇ ਇਹਦੇ ਨਾਲ ਗਿਫਟ ਫ੍ਰੀ ਹੈਗਾ?
ਇਹਦੇ ਵੇਟ ਲਾ ਕੇ ਦੇਣੇ ਚੱਕੇ ਨੂੰ ਦੋਨਾਂ ਨੂੰ ਹੀ।
ਠੀਕ ਹੈ, ਲੈ ਵੀ ਦੋਨਾਂ ਚੱਕਿਆਂ ਨੂੰ ਵੇਟ ਲਾ ਕੇ ਦੇਣਗੇ, ਚੌਕੜਾ ਨਵਾਂ ਗਾ।
ਚਾਹੇ ਉਹ ਸਟੈਂਡਰਡ ਲੈ ਲਓ ਬਾਹਰਲਾ, ਚਾਹੇ ਅੰਦਰ ਲੈ ਲਓ।
ਠੀਕ ਹੈ, ਵੇਟ ਦੋਨਾਂ ਨਾਲ ਹੀ ਮਿਲਣਗੇ ਤੁਹਾਨੂੰ ਤਿੰਨ।
ਆਹ ਵਰਲਟਰੈਕ ਹੈ, 21 ਮਾਡਲ, ਪੰਜਾਬ ਨੰਬਰ।
ਠੀਕ ਹੈ ਜੀ।
ਤੇ ਮਾਨਸਾ ਨੰਬਰ ਹੈ, ਟਰੈਕਟਰ ਘੈਂਟ ਹੈ, ਇਹ ਦੇ ਦਾਂਗੇ 565 ਦਾ। ਟਾਇਰ ਟੂਰ ਨਾਲ ਦੇ ਨੇ, 3 ਸਪੀਡ ਹੈ, 60 ਵਾਲਾ। ਹਾਂ ਜੀ।
ਠੀਕ ਆ ਜੀ।
ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ।
ਕਿਰਨ ਮੌਕਾ ਜ਼ਰੂਰ ਆਓ।
ਹਾਂਜੀ।
ਤੇ ਵਧੀਆ ਗੱਲਾਂ ਕਿਵੇਂ ਲੱਗੀਆਂ ਦੱਸੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬਾਈਆਂ ਦਾ ਹੌਸਲਾ ਬਾਜੀ ਬਣਿਆ ਰਹੇ।
ਠੀਕ ਆ ਜੀ।
ਤੇ ਜੇ ਕਿਸੇ ਨੇ ਕੋਈ ਬਾਹਲੀ ਗਿਲਾ ਸ਼ਿਕਵਾ ਹੁੰਦਾ ਤਾਂ ਸਿੱਧਾ ਫੋਨ ਲਾ ਕੇ ਮੇਰੇ ਨਾਲ ਗੱਲ ਵੀ ਕਰ ਸਕਦਾ, ਕਿਉਂ ਕਮੈਂਟ ਕਮੈਂਟਾਂ ਚ ਵਿੱਚ ਨਾ ਆਖੇਗਾ ਨਾ ਉਹੀ ਮਾਰੀ ਜਾਂਦੇ ਨੇ, ਹੁਣ ਪਤਾ ਲਿਖੀ ਜਾਂਦੇ ਨੇ, ਉਹ ਜਿਹੀਆਂ ਗੱਲਾਂ ਦੀ ਕੋਈ ਵੈਲਿਊ ਨਹੀਂ ਦੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਵਧੀਆ ਲਿਖ ਦਿਓ, ਜੇ ਤੁਹਾਨੂੰ ਮਾੜੀ ਗੱਲ ਲੱਗੀ ਤਾਂ ਮੈਨੂੰ ਫੋਨ ਕਰ ਲਿਓ ਤੇ ਵੀ ਤੇਰੇ ਚ ਆਹ ਕਮੀ ਹੈ, ਆਪਾਂ ਉਹ ਕਮੀ ਤੇ ਸੁਧਾਰ ਲਿਆਵਾਂਗੇ।
ਠੀਕ ਆ ਬਾਈ ਜੀ, ਠੀਕ ਹੈ, ਧੰਨਵਾਦ ਬਾਈ ਜੀ।